ਹੋਰ ਭਰਾ, ਕੀ ਹਾਲ ਚਾਲ? ਸਾਰੇ ਠੀਕ ਠਾਕ ਆ? ਇੱਕ ਨਾ ਵੀਰੇ, ਝੋਨਿਆਂ ਦੇ ਵਿੱਚ ਪ੍ਰੋਬਲਮ ਚੱਲ ਰਹੀ ਸੀ, ਜਿਵੇਂ ਪੱਤੇ ਲਾਲ ਜਿਹੇ ਹੋਈ ਜਾਂਦੇ, ਝੋਨਾ ਖੜ੍ਹ ਜੇ ਗਏ ਸੀ ਇੱਕਦਮ। ਤੇ ਆਪਣੇ ਵੀ ਆਹ 2 ਕਿੱਲਿਆਂ ਦਾ ਪਲਾਟ ਆ ਜਿਹੜਾ, ਇਹਦੇ 'ਚ ਦਿੱਕਤ ਆਈ ਸੀਗੀ। ਤੇ ਜਿਵੇਂ ਜਿੱਥੇ ਜੇ ਮੇਰਾ ਹੁਣ ਫੋਨ ਦਾ ਕੈਮਰਾ ਜ਼ੂਮ ਕੀਤਾ, ਫੋਕਸ ਕੀਤਾ ਹੋਇਆ, ਤੇ ਇੱਥੇ ਜੇ ਸੀਗੀ, ਆਹ ਨੀਵੇਂ ਜਿਹੇ ਥਾਂ ਦੀਂਹਦੇ ਹੋਣਗੇ, ਆਹ ਦੇਖੋ। ਤੇ ਇਹਦੇ ਨਾਲ ਵੀਰੇ ਅਸੀਂ ਜਦੋਂ ਪਾਣੀ ਸੁਕਾਇਆ, ਇਹ ਬਿਲਕੁਲ ਠੀਕ ਹੋ ਗਏ। ਆਪਣੇ ਇਹ 2 ਕਿੱਲਿਆਂ ਵਿੱਚ ਪਾਣੀ ਨਹੀਂ ਸੀ ਸੁੱਕ ਰਿਹਾ। ਤੇ ਇੱਥੇ ਬਾਪੂ ਦੀ ਡਿਊਟੀ ਸੀ ਇੱਧਰਲੇ ਖੇਤ 'ਚ, ਬਾਪੂ ਵਰਗੇ ਪਾਣੀ ਜ਼ਿਆਦਾ ਲਾਉਂਦੇ ਸੀਗੇ। ਤੇ ਜਿਹੜੇ ਜਿਹੜੇ ਖੇਤਾਂ 'ਚ ਆਪਣੇ ਪਾਣੀ ਜੀਰਦਾ ਰਿਹਾ, ਤੇ ਉਹਨਾਂ ਖੇਤਾਂ 'ਚ ਇਹ ਦਿੱਕਤ ਨਹੀਂ ਆਈ, ਇਹਦੇ 'ਚ ਜ਼ਿਆਦਾ ਆਈ ਆ। ਉੱਧਰ ਆਪਣਾ ਲੰਬਾ ਉਹ ਸੂਏ ਤੱਕ ਖੇਤ ਆ, ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ। ਇਸ ਆ 2 ਕਿੱਲਿਆਂ ਦੇ ਵਿੱਚ ਆਈ ਹੈਗੀ, ਆਈ ਸੀ ਇਹ ਦਿੱਕਤ। ਵੈਸੇ ਹੁਣ ਠੀਕ ਆ, ਅਸੀਂ 3 ਦਿਨ ਲਗਾਤਾਰ ਇਹਨੂੰ ਪਾਣੀ ਨਹੀਂ ਦਿੱਤਾ, ਤੇ ਜਦੋਂ ਸਾਰਾ ਪਾਣੀ ਜੀਰ ਗਿਆ, ਇਹ ਤੋਂ ਬਾਅਦ ਫੇਰ 2 ਦਿਨ ਹਵਾ ਲਵਾਈ, ਤੇ ਹੁਣ ਬਿਲਕੁਲ ਠੀਕ ਠਾਕ ਆ, ਝੋਨਾ ਨਾਰਮਲ ਹੋਣਾ ਸ਼ੁਰੂ ਹੋ ਗਿਆ। ਵੈਸੇ ਜਿੱਥੇ ਕਿਤੇ ਜ਼ਿਆਦਾ ਪ੍ਰੋਬਲਮ, ਆਪਾਂ ਚਿਲੇਟਡ ਜ਼ਿੰਕ ਦੀ ਸਪਰੇਅ ਕਰ ਸਕਦੇ ਹਾਂ। ਤੇ ਇਹ ਪ੍ਰੋਬਲਮ ਜ਼ਿਆਦਾ ਵੀਰੇ ਉੱਥੇ ਆ ਜਿੱਥੇ ਪਾਣੀ ਮਾੜਾ ਗਾ, ਸਿਰਿਆਂ 'ਤੇ ਜਾ ਕੇ, ਤੇ ਜਾਂ ਫਿਰ ਜਿੱਥੇ ਪਾਣੀ ਬਿਲਕੁਲ ਨਹੀਂ ਖੜ੍ਹਦਾ, ਉੱਥੇ ਵੀ ਇਹ ਦਿੱਕਤ ਆਉਂਦੀ ਹੈ। ਜਿੱਥੇ ਬਹੁਤ ਜ਼ਿਆਦਾ ਖੜ੍ਹਦਾ, ਉੱਥੇ ਵੀ ਇਹ ਦਿੱਕਤ ਆਉਂਦੀ ਹੈ ਵੀਰੇ। ਇਸ ਕਰਕੇ ਨਾ ਵੀਰੇ ਆਪਾਂ ਨੂੰ ਧਿਆਨ ਦੇਣਾ ਪਊ ਇਸ ਗੱਲ 'ਤੇ, ਜਿੱਥੇ ਪਾਣੀ ਮਾੜਾ ਗਾ ਉੱਥੇ ਵੀ ਆਪਾਂ ਚਿਲੇਟਡ ਜ਼ਿੰਕ ਦੀ ਸਪਰੇਅ ਕਰੋ, ਤੇ ਕੁਛ ਨਾ ਕੁਛ ਯੂਰੀਆ ਵੀ ਵੱਧ ਦੇਣਾ ਪਊਗਾ। ਤੇ ਜਦੋਂ ਬਾਰਿਸ਼ਾਂ ਹੋ ਗਈਆਂ, ਵੈਸੇ ਹੀ ਪ੍ਰੋਬਲਮ ਠੀਕ ਹੋ ਜਾਣਾ ਗਾ। ਜ਼ਿਆਦਾ ਪਾਣੀ ਗਰਮ ਹੋਣ ਨਾਲ ਵੀ ਇਹ ਦਿੱਕਤ ਆਈ ਜਾਂਦੀ ਹੈ ਵੀਰੇ। ਤੇ ਬਾਕੀ ਪਰਮਾਤਮਾ ਨੇ ਜਦੋਂ ਬਾਰਿਸ਼ਾਂ ਸ਼ੁਰੂ ਕਰਤੀਆਂ, ਆਪਣੇ ਆਪ ਇਹ ਚੀਜ਼ਾਂ ਠੀਕ ਹੋ ਜਾਣਗੀਆਂ। ਸਾਡਾ ਪਹਿਲਾਂ ਤੋਂ ਹੀ ਤਜਰਬਾ ਰਿਹਾ ਨਾ, ਇੱਕ ਸਾਡੇ ਕੋਲ ਖੇਤ ਹੁੰਦਾ ਸੀ ਵੀਰੇ, ਉਹ ਨਾ ਉੱਥੇ ਜਦੋਂ ਔੜ ਪੈ ਜਾਂਦੀ, ਝੋਨੇ ਬਿਲਕੁਲ ਹੀ ਉੱਥੇ ਸਾਰੇ ਖੇਤ ਵਿੱਚ ਲਾਲ ਹੋ ਜਾਣਾ। ਅਸੀਂ ਫਿਰ ਯੂਰੀਆ ਰੋਕ ਦੇਣਾ, ਤੇ ਜਦੋਂ ਹੀ ਬਾਰਿਸ਼ ਹੁੰਦੀ ਤੇ ਨਾਲ ਦੀ ਨਾਲ ਯੂਰੀਆ ਦੇਣਾ, ਤੇ ਸਾਰਾ ਖੇਤ ਠੀਕ ਹੋ ਜਾਣਾ। ਕਦੇ ਝਾੜ ਨਹੀਂ ਸੀ ਘਟਿਆ। ਵੈਸੇ ਬਾਹਲੀ ਘਬਰਾਉਣ ਵਾਲੀ ਚੀਜ਼ ਲੋੜ ਨਹੀਂ ਹੈਗੀ। ਤੇ ਲੰਮੀਆਂ ਵਰਾਇਟੀਆਂ 'ਚ ਤਾਂ ਨਹੀਂ ਵੀਰੇ, ਜਿਵੇਂ ਪੂਸਾ, ਪੀਲੀ ਪੂਸਾ ਤੇ ਵਿੱਚ ਇਹ ਦਿੱਕਤ ਬਹੁਤ ਚੀਜ਼ ਬਹੁਤ ਬੈਨੀਫਿਟ ਰਹਿੰਦੀ ਹੈ ਵੀ ਜਿਵੇਂ ਮੰਨ ਲਾ ਵੀ ਕੋਈ ਦਿੱਕਤ ਆ ਗਈ ਤਾਂ ਉਹ ਦੁਬਾਰਾ ਫਿਰ ਆਪਦਾ ਹੌਲੀ ਹੌਲੀ ਗਰੋਥ ਕਰ ਜਾਂਦੀਆਂ ਨੇ। ਘੱਟ ਟਾਈਮ ਵਾਲੀਆਂ 'ਚ ਜ਼ਿਆਦਾ ਖਿਆਲ ਦੇਣਾ ਪੈਂਦਾ ਇਹਨਾਂ ਚੀਜ਼ਾਂ ਬਾਰੇ। ਹੋਰ ਸਾਰੇ ਭਰਾ ਠੀਕ ਠਾਕ? ਹੋਰ ਵੀਰੇ, ਜਿੱਥੇ ਕਿਤੇ ਜ਼ਿਆਦਾ ਦਿੱਕਤ ਆਪਾਂ ਸਪਰੇਅ ਕਰ ਸਕਦੇ ਹਾਂ। ਵੈਸੇ ਸਾਡੇ ਖੇਤ ਦੇ ਵਿੱਚ ਇਹ ਪ੍ਰੋਬਲਮ ਪਾਣੀ ਸੁਕਾਉਣ ਨਾਲ ਹੀ ਠੀਕ ਹੋ ਗਈ। ਦੇਖ ਸਕਦੇ ਹੋ ਵੀਰੇ, ਇੱਥੇ ਬਹੁਤ ਆਹ ਝੋਨਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ। ਜਿਵੇਂ ਅਸੀਂ ਪਾਣੀ ਘਟਾਇਆ, ਬਹੁਤ ਫਰਕ ਪੈ ਗਿਆ ਵੀਰੇ ਇਹਦਾ। ਦੇਖੋ, ਹੁਣ ਸੋਹਣਾ ਹੋ ਚੱਲਿਆ ਝੋਨਾ। ਹੋਰ ਠੀਕ ਆ ਵੀਰੇ ਸਾਰੇ? ਸਾਰੇ ਆਪਦੇ ਖੇਤਾਂ ਵੱਲ ਧਿਆਨ ਰੱਖੋ ਵੀਰੇ। ਮੈਂ ਵੀ ਨਾ ਵੀਰੇ ਜਦੋਂ 5-7 ਦਿਨਾਂ ਬਾਅਦ ਇੱਥੇ ਆਇਆ, ਉੱਧਰ ਹੋਰ ਵੀ ਆਪਣੇ ਕਈ ਖੇਤ ਨੇ ਵੀਰੇ। ਆਪਾਂ 24-25 ਕਿੱਲਿਆਂ ਦੀ ਖੇਤੀ ਨਾਲ 10-11 ਡੰਗਰ ਰੱਖੇ ਹੋਏ ਹੈਗੇ, ਤਾਂ ਕਰਕੇ ਕਈ ਵਾਰੀ ਗੇੜਾ ਨਹੀਂ ਵੱਜਦਾ ਹੈਗਾ। ਤੇ 5-6 ਦਿਨਾਂ ਬਾਅਦ ਜਦੋਂ ਇੱਥੇ ਆਏ, 2-3 ਦਿਨਾਂ ਦੇ ਵਿੱਚ ਇਹ ਹਾਲ ਹੋਇਆ ਵੀਰੇ। ਪਹਿਲਾਂ ਠੀਕ ਸੀ ਜਦੋਂ ਆਏ, ਜੋ 3-4 ਦਿਨਾਂ ਬਾਅਦ ਦੁਬਾਰਾ ਆਏ ਤਾਂ ਇਹ ਹਾਲ ਹੋ ਗਿਆ ਸੀਗਾ। ਦੇਖੋ, ਆਹ ਦੋਗੀ ਜ਼ਿਆਦਾ ਹੀ ਸੀਗੀ। ਇਹ ਤਾਂ ਜਿੱਦਾਂ ਅਸੀਂ ਅੱਜ ਤੋਂ 5-7 ਦਿਨ ਪਹਿਲਾਂ ਤਾਂ ਵੀਰੇ ਦੇਖਣ ਯੋਗ ਹੀ ਨਹੀਂ ਸੀਗੀ, ਐਂ ਸੀਗੇ ਵੀ ਝੋਨਾ ਸੁੱਕ ਰਿਹਾ ਹੈਗਾ। ਹੁਣ ਬਹੁਤ ਸੋਹਣਾ ਹੋ ਰਿਹਾ ਝੋਨਾ ਵੀਰੇ। ਬਸ ਥੋੜ੍ਹਾ ਜਿਹਾ ਇਹਨੂੰ ਹੋਰ ਉੱਧਰਲੇ ਪਾਸੇ ਨੂੰ ਨੀਵਾਂ ਨਹੀਂ ਲੱਗ ਰਿਹਾ ਵੀਰੇ, ਇਹ ਇੰਨਾ ਇੰਨਾ ਕੁ ਥਾਂ ਸੀਗਾ, ਇੰਨਾ ਕੁ ਬਸ। ਬਾਕੀ ਸਾਰਾ ਠੀਕ ਆ ਵੀਰੇ ਖੇਤ ਆਪਣਾ, ਦੇਖੋ। ਧੰਨਵਾਦ ਵੀਰੇ।